ਦੋਸਤੋ, ਸਤਿ ਸ੍ਰੀ ਅਕਾਲ। ਇੱਕ ਲਿਮਕੋ ਵੱਲੋਂ ਸਕੀਮ ਹੈ ਜਿਹੜੀ ਕਿ ਸੀਨੀਅਰ ਸਿਟੀਜ਼ਨ ਬਜ਼ੁਰਗਾਂ ਵਾਸਤੇ ਆ, ਜਿਨ੍ਹਾਂ ਦੀ 60 ਸਾਲ ਤੋਂ ਉੱਪਰ ਉਮਰ ਹੈ। ਸੋ ਉਹਦੇ ਵਿੱਚ ਨੀ ਕੈਪ ਗੋਡਿਆਂ ਤੇ ਚੜਾਉਣ ਵਾਲੇ, ਬੈਕ ਪੇਨ ਵਾਸਤੇ ਇੱਕ ਬੈਲਟ ਹੁੰਦੀ ਹੈ, ਇੱਕ ਸਟਿੱਕ ਹੁੰਦੀ ਹੈ ਖੂੰਡੀ, ਇੱਕ ਖੁੰਡੀ ਹੁੰਦੀ ਹੈ ਵੀ ਜਿਹਦੇ ਤੇ ਟੇਬਲ ਵੀ ਬਣ ਜਾਂਦਾ ਜਦੋਂ ਬਜ਼ੁਰਗ ਕਈ ਵਾਰ ਲੰਬਾ ਜਾਂਦੇ ਆ, ਉਹਦੀ ਆਪਾਂ ਵੀਡੀਓ ਵੀ ਪਾਈ ਸੀ। ਵੀਲ ਚੇਅਰ ਤੇ ਇਹ ਟਾਇਲਟ ਚੇਅਰ ਹੁੰਦੀ ਹੈ, ਜਿਹਨੂੰ ਲੈਟਰਿੰਗ ਵਗੈਰਾ ਬੈਠਣ ਦੀ ਪ੍ਰੋਬਲਮ ਹੈ ਉਹ, ਇਹ ਸਾਰੀਆਂ ਇਸ ਸਕੀਮ ਦੇ ਵਿੱਚ ਚੀਜ਼ਾਂ ਮਿਲਦੀਆਂ ਨੇ। ਸੋ ਹੋਰ ਵੀ ਬਹੁਤ ਸਹੂਲਤਾਂ ਨੇ ਤੇ ਇਹ ਮਿਲਦੀਆਂ ਕਿਵੇਂ ਤੇ ਕਿੱਥੋਂ ਆ, ਇਹ ਇੱਕ ਫਾਰਮ ਆ, ਉਹ ਮੈਂ ਕਮੈਂਟ ਬਾਕਸ ਦੇ ਵਿੱਚ ਪਾ ਦੂੰਗਾ, ਉਹਦੇ ਤੇ MC ਦੇ ਸਾਈਨ ਕਰਾ ਸਕਦੇ ਹੋ, ਨੰਬਰਦਾਰ ਦੇ, ਸਰਪੰਚ ਦੇ, ਮੈਂਬਰ ਦੇ, ਉਹ ਕਰਵਾ ਕੇ ਤੁਸੀਂ ਲਿਮਕੋ ਦਫ਼ਤਰ ਦੇ ਵਿੱਚ ਦੇਣੇ ਆ ਤੇ ਉੱਥੇ ਤੁਹਾਨੂੰ ਇਹ 60 ਸਾਲ ਤੋਂ ਉੱਪਰ ਵਾਲੇ ਬਜ਼ੁਰਗਾਂ ਨੂੰ ਇਹ ਸਾਰੀਆਂ ਚੀਜ਼ਾਂ ਫ੍ਰੀ ਆਫ ਕਾਸਟ ਮਿਲਣਗੀਆਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਿਓ ਤੇ ਅੱਗੇ ਬਜ਼ੁਰਗਾਂ ਤੱਕ ਜ਼ਰੂਰ ਪਹੁੰਚਾ ਦਿਓ। ਜੇ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ, ਮੇਰਾ ਪੇਜ ਫੋਲੋ ਕਰ ਲਿਓ ਅਤੇ ਇੰਸਟਾਗ੍ਰਾਮ ਤੇ YouTube channel Angrej Sema।